ਦਸ ਤੇ ਸਤਾਰਾਂ ਸਾਲ ਤੱਕ ਦਾ ਮੈਂ ਆਈਡੀਆ ਲਾਵਾਂਗੀ, ਜਿਵੇਂ ਤੁਸੀਂ ਅੱਠ ਦਸ ਸਾਲ ਕਿਹਾ, ਇੱਥੋਂ ਤੱਕ ਕਿ ਸਤਾਰਾਂ ਸਾਲ ਮੈਰਿਜ ਤੋਂ ਬਾਅਦ ਹੋ ਗਏ ਹੁੰਦੇ ਆ ਤੇ ਉਹ ਆਈਵੀਐਫ ਟਰਾਈ ਕਰਦੇ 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 ਥੱਕ ਚੁੱਕੇ ਹੁੰਦੇ ਆ। ਇਸ ਦਾ ਸਰ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਿਸ ਤਰ੍ਹਾਂ ਹਾਂ ਅਸੀਂ ਕਹਿ ਰਹੇ ਹਾਂ ਕਿ ਉਦੋਂ ਬਾਅਦ ਦੱਸਿਆ ਜਾਂਦਾ ਕਿ ਐਗ ਤੁਹਾਡੇ ਘੱਟ ਸੀਗੀ, ਐਗ ਦੀ ਕੁਆਲਿਟੀ ਵਧੀਆ ਨਹੀਂ ਸੀਗੀ। ਬਸ ਇਹੀ ਉਹਨਾਂ ਦੇ ਕੋਲ, ਪੇਸ਼ੈਂਟ ਦੇ ਕੋਲ ਤਾਂ ਇਹੀ ਰਿਪਲਾਈ ਹੁੰਦਾ ਕਿ ਸਾਨੂੰ ਡਾਕਟਰ ਨੇ ਇਹੀ ਦੱਸਿਆ। ਦੇਖਾਂ ਤਾਂ ਜਿਵੇਂ ਉਹਨਾਂ ਤੇ ਰਿਪੋਰਟਸ ਚੈੱਕ ਕਰੀਦੀਆਂ ਸਰ, ਦੋ ਕਾਜ਼ਸ ਸਭ ਤੋਂ ਵੱਡੇ ਸਾਹਮਣੇ ਆਉਂਦੇ ਆ ਕਿ ਜਦੋਂ ਕਹਿੰਦੇ ਆ ਕਿ ਫਸਟ ਚਾਂਸ ਲਿਆ, ਫਿਰ ਸੈਕਿੰਡ ਲਿਆ ਜੀ, ਤੀਜੀ ਵਾਰੀ ਆਈਵੀਐਫ ਕਰਾਇਆ ਜੀ, ਚੌਥੀ ਵਾਰੀ ਵੀ ਕਰਾਇਆ, ਈਵਨ ਤਿੰਨ ਦਸ ਦਸ ਬਾਰਾਂ ਬਾਰਾਂ ਵਾਰੀ ਆਈਵੀਐਫ ਕਰਾ ਕੇ ਵੀ ਸਕਸੈਸ ਨਹੀਂ ਹੁੰਦਾ। ਸਭ ਤੋਂ ਵੱਡਾ ਕਾਰਨ ਸਰ ਇਹ ਐਂਡੋਮੈਟ੍ਰੀਓਸਿਸ ਲਾਈਨਿੰਗ ਦਾ ਪਤਲੇ ਹੋਣਾ ਹੈ। ਜ਼ਿਆਦਾ ਥਿਨ ਹੋਏਗੀ, ਆਪਟੀਮਲ ਸੱਤ ਪੁਆਇੰਟ ਦੋ ਹੋਣੀ ਚਾਹੀਦੀ ਹੈਗੀ ਹੈ ਜਦੋਂ ਉਹ ਅਹ, ਉਹਨਾਂ ਦਾ ਇਲੈਵਨਥ ਡੇ ਹੁੰਦਾ ਹੈ ਐਗ ਰੱਖਣ ਤੋਂ ਬਾਅਦ, ਤਾਂ ਇਹ ਅਗਰ ਸੱਤ ਪੁਆਇੰਟ ਦੋ ਨਹੀਂ ਹੈ, ਇੱਥੋਂ ਤੱਕ ਮੇਰੇ ਕੋਲ ਸਰ ਹੁਣੇ ਪਿੱਛੇ ਰਿਪੋਰਟ ਆਈ ਸੀਗੀ ਕਿ ਇੱਕ ਪੁਆਇੰਟ ਤਿੰਨ ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਸਰ, ਉਹਦੇ ਵਿੱਚ ਵੀ ਉਸ ਨੂੰ ਐਗ ਇੰਪਲਾਂਟ ਕੀਤਾ ਜਾ ਰਿਹਾ ਹੈ। ਤੁਸੀਂ ਦੱਸੋ, ਜਿੱਥੇ ਸੱਤ ਪੁਆਇੰਟ ਦੋ ਚਾਹੀਦੀ ਹੈਗੀ ਸਾਨੂੰ, ਅਗਰ ਉੱਥੇ ਇੱਕ ਪੁਆਇੰਟ ਤਿੰਨ ਹੋਏਗੀ ਤਾਂ ਡੈਫੀਨਿਟ ਹੈ ਸਰ ਆਈਵੀਐਫ ਦਾ ਸਕਸੈਸ ਹੋਣਾ ਹੀ ਨਹੀਂ। ਧੰਨਵਾਦ ਸਰ ਤੁਹਾਡਾ ਵੀ ਤੇ ਮੇਰੇ ਦਰਸ਼ਕਾਂ ਦਾ ਵੀ, ਜੋ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੈ। ਪਿਆਰ ਦੇਣਾ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਸਾਡੀਆਂ ਵੀਡੀਓਜ਼ ਨੂੰ ਦੇਖ ਕੇ ਫਾਇਦਾ ਵੀ ਚੁੱਕਦੇ ਹੈ। ਸਰ ਮੈਂ ਅਗੇਨ, ਪੀਰੀਅਡਸ ਆ ਰਹੇ ਹੈ, ਇੱਕ ਐਗ ਰਿਲੀਜ਼ ਹੋ ਰਿਹਾ ਤਾਂ ਓਵੂਲੇਸ਼ਨ ਤਾਂ ਹੋ ਹੀ ਰਿਹਾ ਨਾ ਸਰ।
ਠੀਕ ਹੈ।
ਓਵੂਲੇਸ਼ਨ ਹੋ ਰਿਹਾ ਤਾਂ ਉਹ ਕਾਹਦੀ ਵੇਟ ਕਰ ਰਿਹਾ? ਉਹ ਸਿਰਫ ਮੇਲ ਔਰ ਫੀਮੇਲ ਦੇ ਆਪਸੀ ਰਿਲੇਸ਼ਨ ਦੀ ਵੇਟ ਕਰ ਰਿਹਾ। ਪੀਰੀਅਡ ਲਈ ਸਰ ਮੈਂ ਹੋਮ ਰੈਮੇਡੀਜ਼ ਪਹਿਲਾਂ ਵੀ ਦੱਸੀ ਹੈ ਤੇ ਹੁਣ ਵੀ ਦੱਸ ਦਿੰਦੇ ਹੈਗੇ ਆ, ਗਾਜਰ, ਮੂਲੀ ਤੇ ਬਾਥੂ ਦੇ ਸੀਡਸ ਪੁਰਾਣੇ ਗੁੜ ਨਾਲ ਲੈ ਸਕਦੇ ਹੈ। ਫਿਰ ਵੀ ਲੱਗਦਾ ਹੈ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈਗੀ ਹੈ ਸਰ, ਇਹ ਲਕਸ਼ਮੀ ਦਾ ਯੂਜ਼ ਕਰ ਲੈਣ ਤੇ ਨਾਲ ਅਸੀਂ ਟੈਬਲੇਟ ਹਰ ਵਾਰ ਦੀ ਤਰ੍ਹਾਂ ਰਜਨੀ ਰੱਖਦੇ ਹਾਂ ਸਰ। ਇਹ ਹੁਣ ਸਿੱਧੇ ਹੀ ਸਾਡੇ ਕੋਲ ਇਦਾਂ ਪੇਸ਼ੈਂਟ ਮੰਗਾਉਂਦਾ ਹੈ ਨਾਮ ਲੈ ਕੇ ਕਿ ਮੈਮ, ਸਾਨੂੰ ਪ੍ਰੋਬਲਮ ਪੀਰੀਅਡਸ ਦੀ ਹੈਗੀ, ਰਜਨੀ ਮੈਡੀਸਿਨ ਸਾਨੂੰ ਭੇਜ ਦਿਓ, ਲਕਸ਼ਮੀ ਮੈਡੀਸਿਨ ਭੇਜ ਦਿਓ। ਇਹ ਥੋੜਾ ਹਾਈ ਡੋਜ਼ ਹੈ, ਜਦੋਂ ਪੀਰੀਅਡ ਸਕਿਪ ਹੋਏ ਹੁੰਦੇ ਆ ਜਾਂ ਐਲੋਪੈਥੀ ਮੈਡੀਸਿਨ ਲੈ ਕੇ ਹੀ ਆਂਦੇ, ਵਿਦਆਊਟ ਐਲੋਪੈਥੀ ਮੈਡੀਸਿਨ ਉਹਨਾਂ ਨੂੰ ਆਂਦੇ ਹੀ ਨਹੀਂ, ਉਸ ਕੇਸ 'ਚ ਰਜਨੀ। ਅਦਰਵਾਈਜ਼ ਸਕਿਪ ਹੁੰਦੇ ਹੈਗੇ ਸਪੋਜ਼ ਐਗ ਮੋਟਿਲਿਟੀ ਦੇ ਕਾਰਨ ਜਾਂ ਲੋ A M H ਦੇ ਕਾਰਨ, ਤਾਂ ਸਰ ਲਕਸ਼ਮੀ ਕੰਮ ਕਰ ਜਾਂਦਾ। ਸਰ ਮੇਲ ਲਈ ਤਾਂ ਮੈਂ ਬਹੁਤ ਵਧੀਆ ਫਾਰਮੂਲਾ ਜਿਹੜਾ ਰਾਮਬਾਣ ਟ੍ਰੀਟਮੈਂਟ ਲੌਂਗ ਦਾ ਪਹਿਲਾਂ ਵੀ ਦੱਸਿਆ ਆ, ਉਹ ਦੋ ਲੌਂਗ ਰਾਤ ਨੂੰ ਸੋਕ ਕਰਕੇ ਸਵੇਰੇ ਉਸ ਨੂੰ ਐਮਪਟੀ ਸਟਮਕ ਲੈ ਲੈਣ। ਸਰ ਇਹ ਲਾਸਟ ਪਿਛਲੇ ਇਅਰਸ ਤੋਂ ਤਾਂ ਅਸੀਂ ਇਹਦਾ ਐਕਸਪੀਰੀਅੰਸ ਕਰ ਹੀ ਰਹੇ ਹਾਂ, ਇਕੱਲੇ ਲੌਂਗ ਨਾਲ ਵੀ ਉਹਨਾਂ ਦੇ ਸਪਰਮ ਕਾਊਂਟ ਹੈ ਜਿਹੜੇ ਉਹ ਇਨਕਰੀਜ਼ ਹੋ ਸਕਦੇ ਆ।
ਠੀਕ ਹੈ।
ਫਿਰ ਵੀ ਲੱਗਦਾ ਹੈ ਕਿ ਮੇਲਸ ਨੂੰ ਜਾਂ ਤਾਂ ਸਪਰਮ ਕਾਊਂਟ ਦੀ ਪ੍ਰੋਬਲਮ ਆ ਰਹੀ ਹੈਗੀ ਹੈ, ਹੋਰ ਵੀ ਮੇਲ ਰਿਲੇਟਡ ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ ਹੈਗੀਆਂ ਜਿਹਦੇ ਕਰਕੇ ਪ੍ਰੈਗਨੈਂਸੀ ਨਹੀਂ ਠਹਿਰਦੀਗੀ। ਸਰ ਅੱਜ ਜੋ ਅਸੀਂ ਫਾਰਮੂਲਾ ਦਿੱਤਾ ਹੈ, ਉਹ ਸਿਰਫ ਇਹੀ ਫਾਰਮੂਲੇਸ਼ਨਸ ਲੈ ਲੈਣ, ਜਿਸ ਤਰ੍ਹਾਂ ਕਿ ਅਸੀਂ ਹੁਣ ਇਹ ਰੱਖਿਆ ਹੈਗਾ, ਕਾਲੇ ਕੌਂਚ ਬੀਜ ਰੱਖੇ ਹੈਗੇ ਆ ਸਰ, ਇਹ ਕਾਲੇ ਕੌਂਚ ਬੀਜ ਹੋ ਗਏ।
ਠੀਕ ਹੈ ਜੀ।
ਨੈਕਸਟ ਇਹ ਜੈਫਲ ਹੋ ਗਿਆ ਸਰ।
ਠੀਕ ਹੈ ਜੀ।
ਜੈਫਲ ਤੋਂ ਬਾਅਦ ਸਰ ਅਸੀਂ ਰੱਖਿਆ ਹੈ ਇਮਲੀ, ਇਹ ਪਹਾੜੀ ਇਮਲੀ ਹੈ, ਉਹਦਾ ਬੀਜ ਹੈ ਸਰ।
ਠੀਕ ਹੈ।
ਫਿਰ ਅਸੀਂ ਰੱਖਿਆ ਸ਼ਿਲਾਜੀਤ। ਸ਼ਿਲਾਜੀਤ ਵੀ ਸਰ ਉਹਨਾਂ ਨੇ ਦੇਖ ਕੇ ਲੈਣੀ, ਸ਼ੁੱਧ ਸ਼ਿਲਾਜੀਤ ਲੈਣੀ ਹੈਗੀ ਹੈ। Then ਲੌਂਗ ਦਾ ਤਾਂ ਅਸੀਂ ਹੁਣੇ ਹੀ ਡਿਸਕਸ ਕੀਤਾ ਹੈਗਾ। ਫਿਰ ਉਹਨਾਂ ਨੇ ਇਹ ਭਖੜਾ ਲੈਣਾ ਹੈ ਜੀ। ਠੀਕ ਹੈ। ਤੇ ਭਖੜੇ ਤੋਂ ਬਾਅਦ ਸਰ ਆਜੋ ਜੀ ਅਸ਼ਵਗੰਧਾ।
ਠੀਕ ਹੈ।
ਇਹਦਾ ਬਹੁਤ ਹੀ ਜ਼ਿਆਦਾ ਫਾਇਦਾ, ਜ਼ਬਰਦਸਤ ਬੈਨੀਫਿਟ ਹੈ ਸਰ ਅਸ਼ਵਗੰਧਾ ਦਾ, ਮੇਲ ਵਾਸਤੇ ਵੀ ਤੇ ਫੀਮੇਲ ਵਾਸਤੇ ਵੀ।
ਠੀਕ ਹੈ।
ਜੇ ਦੇਖਿਆ ਜਾਵੇ ਤਾਂ ਹੁਣ ਇਹ ਅੱਜ ਸਪੈਸ਼ਲ ਫਾਰਮੂਲੇਸ਼ਨ ਜਿਹੜੀ ਮੈਂ ਰੱਖੀ ਹੈ, ਇਹ ਆਈਟਮਸ ਦੇਖ ਲੈਣ ਤੇ ਇਹੀ ਉਹਨਾਂ ਨੇ ਇਕੁਅਲ ਕੁਆਂਟੀਟੀ ਦੇ ਵਿੱਚ ਲੈ ਕੇ ਤੇ ਇਹਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਸਰ ਇਹ ਰਾਤ ਨੂੰ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦੇਣ, ਇੱਕ ਚਮਚ ਡੇਲੀ ਲੈਣ ਸਰ, ਉਹਨਾਂ ਨੂੰ ਪੰਦਰਾਂ ਦਿਨ ਨਹੀਂ ਪੈਣੇ। ਅਗਰ ਉਹਨਾਂ ਦੀ ਸਪਰਮ ਐਕਟਿਵ ਮੋਟਿਲਿਟੀ ਘੱਟ ਹੈਗੀ ਹੈ ਤਾਂ ਉਹ ਇਹਦੇ ਨਾਲ ਹੀ ਇਨਕਰੀਜ਼ ਹੋ ਜਾਏ। ਸਰ ਉਹਨਾਂ ਲਈ ਦੇਖੋ ਜੀ ਤਿਆਰ ਹੈ ਆਪਣਾ, ਜਿਸ ਤਰ੍ਹਾਂ ਪਹਿਲਾਂ ਵੀ ਡਾਕਟਰ ਸਾਹਿਬ ਨੇ ਦਿਖਾਇਆ ਔਰ ਅਸੀਂ ਹੁਣ ਵੀ ਦੱਸ ਰਹੇ ਹੈਗੇ ਆ। ਆ ਸਰ ਵੀਰੈਕਸ ਪਾਊਡਰ, ਵੀਰੈਕਸ ਕੈਪਸੂਲ ਹੈਗੇ ਆ ਔਰ ਵੀਰੈਕਸ ਹੀ ਟੈਬਲੇਟ ਹੈਗੇ ਹੈ ਸਰ।
ਠੀਕ ਹੈ।
ਇਹ ਇੱਕ ਮੰਥ ਦੇ ਅੰਦਰ ਹੀ ਉਹਨਾਂ ਦੇ ਐਕਟਿਵ ਮੋਟਿਲਿਟੀ ਜਿਹੜੀ ਹੈ ਉਹ ਮੋਰਫੋਲੋਜੀ ਵੀ ਅੱਛੀ ਹੋ ਜਾਏਗੀ, ਸਪਰਮ ਕਾਊਂਟ ਵੀ ਇਨਕਰੀਜ਼ ਹੋ ਜਾਣਗੇ। ਇੱਕ ਮਹੀਨੇ ਤੋਂ ਪਹਿਲਾਂ ਵੀ ਹੋ ਸਕਦੇ ਆ, ਪਰ ਅਸੀਂ ਮੈਕਸਿਮਮ ਇੱਕ ਮੰਥ ਦੀ ਰੇਸ਼ੋ ਲੈ ਕੇ ਚੱਲਦੇ ਆ। ਅਗਰ ਮੇਲ ਨੂੰ ਲੱਗਦਾ ਹੈ ਕਿ ਉਹਨਾਂ ਦਾ ਸਮਾਂ ਨਹੀਂ ਲੱਗਦਾਗਾ ਜਾਂ ਉਹਨਾਂ ਨੂੰ ਮੋਰਫੋਲੋਜੀ ਘੱਟ ਹੋਣ ਕਰਕੇ ਹੋਰ ਵੀ ਬੜੀ ਤਰ੍ਹਾਂ ਦੀਆਂ ਸੈਕਸ਼ੂਅਲ ਦਿੱਕਤ ਆਉਂਦੀਆਂ ਹੈਗੀਆਂ, ਤਾਂ ਇਹ ਮੈਂ ਈਜ਼ੀ ਵੇ ਤਾਂ ਨਾਲ ਰੱਖਿਆ ਕਿ ਹੋ ਉਹਨਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਕਿ ਇਹ ਚੀਜ਼ਾਂ ਉਹਨਾਂ ਕੋਲ ਨਾ ਅਵੇਲੇਬਲ ਹੋਣ, ਤਾਂ ਬਨਾਨਾਸ ਤਾਂ sir at every minute, at every time ਸਾਡੇ ਕੋਲ ਅਵੇਲੇਬਲ ਹੁੰਦੇ ਹੈਗੇ। ਉਹ ਇੱਕ ਕੱਚਾ ਬਨਾਨਾ ਲੈ ਸਕਦੇ ਹੈਗੇ ਆ। ਬਨਾਨਾ ਡੇਲੀ ਹੀ ਉਹ ਬਨਾਨਾ ਸ਼ੇਕ ਵੀ ਲੈ ਸਕਦੇ ਆ ਜਾਂ ਬਨਾਨਾ ਕੱਟ ਕੇ ਡੇਲੀ ਖਾਣਾ ਸ਼ੁਰੂ ਕਰ ਦੇਣ ਸਰ, ਉਹਨਾਂ ਦੀ ਜਿਹੜੀ ਸੈਕਸ਼ੂਅਲ ਪ੍ਰੋਬਲਮ ਹੈ ਉਹ ਇਹਦੇ ਨਾਲ ਬਹੁਤ ਹੱਦ ਤੱਕ ਹੱਲ ਹੋ ਜਾਂਦੀ ਹੈ। ਬੈਸਟ ਟਾਈਮ ਸਰ ਉਹਨਾਂ ਦਾ ਰਾਤ ਨੂੰ ਹੀ ਰਹੇਗਾ, ਅਗਰ ਦੁੱਧ ਦੇ ਨਾਲ ਰਾਤ ਨੂੰ ਲੈਂਦੇ ਆ ਤਾਂ ਬੈਟਰ ਰਹੇਗਾ। ਤੇ ਇੱਕ ਚੀਜ਼ ਹੋਰ ਹੈ ਕਿ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਦੇ ਵਿੱਚੋਂ ਉਹਨਾਂ ਨੂੰ ਕੋਈ ਚੀਜ਼ ਨਹੀਂ ਮਿਲ ਪਾ ਰਹੀ, ਉਹਨਾਂ ਨੂੰ ਲੱਗਦਾ ਕਿ ਕੱਲਾ ਜੈਫਲ ਵੀ ਮਿਲ ਗਿਆ ਸਰ, ਉਹ ਕੱਲਾ ਜੈਫਲ ਨੂੰ ਵੀ ਰਗੜ ਕੇ ਦੁੱਧ ਦੇ ਵਿੱਚ ਪਾ ਕੇ ਜੈਫਲ ਦਾ ਪਾਊਡਰ ਬਣਾ ਕੇ ਕੱਲਾ ਜੈਫਲ ਵੀ ਲੈ ਲੈਣ। ਜਿਸ ਤਰ੍ਹਾਂ ਆਪਾਂ ਕੱਲੇ ਲੌਂਗ ਦੱਸੇ ਸੀ, ਕੱਲਾ ਜੈਫਲ ਲੈ ਲੈਣ ਤੇ ਕੱਲਾ ਅਸ਼ਵਗੰਧਾ ਸ਼ੁਰੂ ਕਰ ਦੇਣ, ਇਹ ਕੱਲਾ ਭਖੜਾ ਲੈ ਲੈਣ, ਕੱਲਾ ਸ਼ਿਲਾਜੀਤ ਵੀ ਸ਼ੁਰੂ ਕਰ ਦੇਣ, ਜਾਂ ਇਹਨਾਂ ਸਭ ਚੀਜ਼ਾਂ ਨੂੰ ਆਲਟਰਨੇਟ ਟਾਈਮ ਤੇ ਲੈਣਾ। ਮੀਨਸ ਮੈਂ ਆਪਣੇ ਵੱਲੋਂ ਮੇਰੇ ਸਾਰੇ ਵੀਰਾਂ ਨੂੰ ਐਡਵਾਈਸ ਦੇਵਾਂਗੀ ਕਿ ਜੋ ਮੈਂ ਫਾਰਮੂਲੇਸ਼ਨ ਦੱਸੀ ਹੈ, ਇੱਕ ਮਹੀਨਾ ਯੂਜ਼ ਕਰਕੇ ਇੱਥੇ ਕਾਲ ਜ਼ਰੂਰ ਕਰਨ ਕਿ ਵਿਦ ਇਨ ਅ ਮੰਥ ਸਾਨੂੰ ਰਿਜ਼ਲਟ ਆਇਆ। ਬਿਲਕੁਲ ਸਰ, ਬਿਲਕੁਲ ਤੁਹਾਡੀ ਗੱਲ ਸਹੀ ਹੈ ਸਰ। ਮੈਂ ਅਗਰ ਬਿਲਕੁਲ ਕਲੀਅਰਲੀ ਸ਼ਬਦਾਂ 'ਚ ਕਵਾਂ ਤਾਂ ਤਿੰਨ ਤੋਂ ਛੇ ਮਹੀਨੇ ਦਾ ਟਾਈਮ ਮੈਂ ਲੈ ਕੇ ਚੱਲਦੀ ਹਾਂ ਸਰ। ਭਾਵੇਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ ਪ੍ਰੈਗਨੈਂਸੀ ਰਿਲੇਟਡ, ਤਿੰਨ ਤੋਂ ਛੇ ਮਹੀਨੇ ਮੇਰਾ ਕਪਲ ਮੇਰੇ ਕੋਲ ਆਇਆ ਕੋਈ ਪੇਸ਼ੈਂਟ ਲੈਂਦਾ ਨਹੀਂਗਾ, ਚੌਥੇ ਕੁ ਮਹੀਨੇ ਉਹਨਾਂ ਦੀ ਪ੍ਰੈਗਨੈਂਸੀ ਜਿਹੜੀ ਉਹਨਾਂ ਨੂੰ ਕਨਸੀਵ ਹੋ ਹੀ ਜਾਂਦੀ ਹੈ ਸਰ। ਅਗਰ ਦੇਖਿਆ ਜਾਵੇ ਤਾਂ ਕਈ ਵਾਰੀ ਹੁੰਦਾ ਹੈ ਕਿ ਮੇਲਸ ਦੀ ਜਿਹੜੀ ਹੈ ਸਪਰਮ ਕੁਆਲਿਟੀ, ਉਹ ਥੋੜਾ ਡਾਊਨ ਹੁੰਦੀ ਹੈ। ਇਨ ਕੇਸ ਚਾਲੀ ਵੀ ਹੈਗੀ ਹੈ ਸਰ, ਉਹਨਾਂ ਨੂੰ ਅਸੀਂ ਐਕਟਿਵ ਸੱਠ ਤੱਕ ਕਰਨ ਲੱਗਿਆ ਵੀ ਇੱਕ ਮਹੀਨਾ ਨਹੀਂ ਲੱਗਦਾ ਹੈਗਾ।
ਠੀਕ ਹੈ।
ਵਿਦ ਇਨ ਅ ਮੰਥ ਉਹ ਰਿਕਵਰ ਕਰ ਦਿੰਦੇ ਆ। ਫੀਮੇਲ ਦੀ ਗੱਲ ਲਗਾਈ ਗਈ ਸਰ, ਫੀਮੇਲ ਦੀ ਤੁਹਾਨੂੰ ਪਤਾ ਇਨਫਰਟੀਲਿਟੀ ਤੇ ਬਹੁਤ ਸਾਰੇ ਕਾਜ਼ਸ ਹੈ। ਜਿਵੇਂ ਅਸੀਂ ਮੇਨ ਗੱਲ ਕੀਤੀ ਸੀਗੀ ਕਿ ਅਗਰ ਉਹ ਆਈਵੀਐਫ ਲੈ ਰਹੀ ਹੈ ਨਾ ਫੀਮੇਲ, ਧਿਆਨ ਰੱਖਣ ਕਿ ਅਗਰ ਉਹਨਾਂ ਦੀ ਐਂਡੋਮੈਟ੍ਰੀਓਸਿਸ ਲਾਈਨਿੰਗ ਜਿਹੜੀ ਹੈ ਉਹ ਨਹੀਂ ਰਿਕਵਰ ਹੋ ਰਹੀ, ਮੈਨੂੰ ਬਿਨਾਂ ਪੁੱਛੇ ਸਰ, ਬਿਨਾਂ ਗੱਲਬਾਤ ਭਾਵੇਂ ਕੀਤੇ ਉਹ ਆਈਵੀਐਫ ਲੈ ਰਹੇ ਆ ਲੈਣ, ਟੈਕਨੋਲੋਜੀ ਦਾ ਫਾਇਦਾ ਚੁੱਕਣ, ਪਰ ਐਟ ਲੀਸਟ ਉਹਨਾਂ ਦੇ ਪੈਸੇ ਲੱਗੇ ਅਰਥ ਆ ਜਾਣ। ਮੈਂ ਤਾਂ ਸਿਰਫ ਇਹੀ ਕਹਿ ਰਹੀ ਹਾਂ, ਸਕਸੈਸ ਹੋ ਜਾਏ ਜਿੰਨ- ਜਿੰਨੀ ਜਲਦੀ ਹੋ ਸਕਦਾ ਹੈ ਇਹ ਹਨੇਰਾ ਰਿਕਵਰ ਹੋਵੇ ਉਹਨਾਂ ਦਾ ਤੇ ਉਹਨਾਂ ਦੇ ਘਰ ਦੀਪਕ ਬਲ ਜਾਏ, ਤਾਂ ਉਹ ਸਿਰਫ ਇਹ ਸੁਭਾਗਿਆ ਮੰਗਾਉਣ ਲਈ ਉਹ ਦੇਰੀ ਨਾ ਕਰਨ।
ਜੀ।
ਸਰ, ਆਪਣਾ ਕਲੀਨਿਕ ਮੋਹਾਲੀ ਫੇਜ਼ ਦਸ, ਸੈਕਟਰ ਚੌਂਹਠ, ਅਬਵ ਰਿਲਾਇੰਸ ਫਰੈਸ਼ ਸਿਗਨੇਚਰ। ਇੱਥੇ ਮੈਨੂੰ ਕੰਟੈਕਟ ਕਰ ਸਕਦੇ ਆ। ਅਦਰਵਾਈਜ਼ ਮੇਰਾ ਪਰਸਨਲ ਨੰਬਰ ਨੌਂ ਸੱਤ ਦੋ ਨੌਂ ਤਿੰਨ ਤਿੰਨ ਜ਼ੀਰੋ ਚਾਰ ਛੇ ਛੇ, ਉਸ ਤੇ ਵੀ ਕੰਟੈਕਟ ਕਰ ਸਕਦੇ।